ਹਾਂ ਵੀ ਦੋਸਤੋ, ਵਲੌਗ ਬਣਾਉਣ ਲੱਗਾ। ਆਓ ਵੀ ਗਜਰੇਲਾ ਖਾਓ, ਗਾਜਰਾਂ ਹੱਥ ਹੋਈਆਂ ਹੁਣ।
ਵੀਹ ਰੁਪਏ ਕਿੱਲੋ ਦਿੱਤੀਆਂ, ਸਸਤੀਆਂ ਕਿੱਥੇ ਹੋਈਆਂ?
ਮੈਂ ਦਸ ਰੁਪਏ ਲੈ ਕੇ ਆਇਆ ਹੁਣ।
ਤੁਸੀਂ ਉਧਰੋਂ ਮੰਡੀ 'ਚ ਲਿਆਏ ਆ, ਮੈਂ ਉਰੋਂ ਘਰ ਬ- ਦਰਵਾਜ਼ੇ ਮੂਹਰੋਂ ਲਈਆਂ।
ਹਾਂ, ਮੈਂ ਤੈਨੂੰ ਦਿਖਾਉਣਾ ਹੁਣੇ।
ਦਿਖਾਉਂਗੇ ਹੀ, ਹੋਰ ਕੀ ਕਰਨਾ।
ਦੇ ਗਾਜਰਾਂ ਨਾ, ਮੈਂ ਭਾਵੇਂ ਚਾਹ ਨਾਲ ਵੀ ਖਾ ਲਾ।
ਪਿਆ ਪਿਆ ਕੱਪ ਭਰਿਆ ਤੇ ਖਾ ਲਓ ਚਾਹ ਨਾਲ।
ਦੇਖ,
ਮੈਂ ਵੀ ਏਦਾਂ ਹੀ ਲਈਆਂ, ਉਹਨੇ ਵੀਹ ਉਹਨੇ ਵੀਹ ਦਿੱਤੀਆਂ, ਵੀਹ ਦਿੱਤੀਆਂ, ਝੂਠ ਥੋੜੀ ਮਾਰਦੀ ਆ।
ਦਸ ਰੁਪਏ ਕਿਲੋ ਆਈਆਂ, ਤੂੰ ਆਣੀ ਵੀਹ ਰੁਪਏ ਦਿੰਦੇ ਆ। ਹਾਂ,
ਉਹਨੇ ਵੀਹ ਦਿੱਤੀਆਂ, ਉਹ ਅਗਲਾ ਫਿਰ ਗਾਂਹ ਤੋਂ ਲਿਆਉਂਦਾ ਵਾ। ਮੈਂ ਤੁਹਾਨੂੰ ਕਿੱਦੇ ਦੀ ਪਿੱਟੀ ਆਈ, ਤੋਂ ਲਿਆਏ ਨਹੀਂ ਤੁਸੀਂ।
ਪਿੱਟਣ ਵਾਲੀ ਇਹ ਚ ਕਿਹੜੀ ਗੱਲ?
ਗਾਜਰਾਂ ਲਿਆ ਦੋ, ਗਾਜਰਾਂ ਲਿਆ ਦੋ।
ਹੂੰ, ਮੈਂ ਪਿੱਟੀ ਜਾਂਦੀ ਆ। ਪਿੱਟਣਾ ਕਿਹਨੂੰ ਆਂਦੇ ਪਤਾ?
ਗਾਜਰਾਂ ਗਾਜਰਾਂ ਨੂੰ ਪਿੱਟਦੀ ਸੀ।
ਹਾਂ, ਅੱਜ ਮੈਂ ਮੈਨੂੰ ਮੇਰੀ ਵੀਡੀਓ ਦੇਖ ਕੇ ਲੋਕ ਪਿੱਟਦੇ ਆ।
ਗੱਜ ਗੱਜ ਤੇ ਪਿੱਟੀ ਜਾਣ,
ਹਾਂ, ਪਿੱਟ ਸਿਆਪਾ ਉਹਨੂੰ ਕਹਿੰਦੇ ਹੁੰਦੇ ਆ।
ਪਿੱਟ ਲੈਣ ਫਿਰ ਚੰਗੀ ਤਰ੍ਹਾਂ ਪਿੱਟਣਾ।
ਹੂੰ, ਉਦੋਂ ਆਏ ਸਟੇਟਸ ਹੀ ਲਾਇਆ ਸੀਗਾ ਕੱਲਾ,
ਐਵੇਂ ਸਾਲੇ ਦੇ ਸਾਲੇ ਬਣਦੇ ਫਿਰਦੇ ਸੰਨ ਵਿਚਾਲੇ।
ਗਾਂ ਚੀਕਾਂ ਮਾਰਨ ਲੱਗ ਗਏ, ਬਾਹਰੋਂ ਫੋਨ ਆਉਣ ਲੱਗ ਗਏ ਕੈਨੇਡਾ ਚੋਂ।
ਹੂੰ
ਕਹਿੰਦੇ ਕੌਣ ਬੋਲਦਾ?
ਬੂਥੀਆਂ ਕੈਨੇਡਾ ਵਾਲੀਆਂ ਹੀ ਨੇ।
ਕਹਿੰਦੇ ਕੌਣ ਬੋਲਦਾ? ਕੈਨੇਡਾ 'ਚ ਫੋਨ ਆਇਆ ਮੈਨੂੰ ਉਦੋਂ। ਕਹਿੰਦੇ ਕੌਣ ਬੋਲਦਾ? ਮੈਂ ਕਿਹਾ Raju Bholu waliya. ਕਹਿੰਦੇ ਸਟੇਟਸ ਕਿਉਂ ਲਾਇਆ? ਮੈਂ ਤੂੰ ਕੌਣ ਬੋਲਦਾ? ਕਹਿੰਦਾ ਤੁਸੀਂ ਸਟੇਟਸ ਕਿਉਂ ਲਾਇਆ? ਮੈਂ ਕਿਹਾ ਮੇਰੇ ਮੇਰਾ ਤੈਨੂੰ ਸ਼ੋਅ ਹੁੰਦਾ? ਕਹਿੰਦਾ ਨਹੀਂ। ਮੈਂ ਮੇਰਾ ਨੰਬਰ ਕਿਹਨੇ ਦਿੱਤਾ? ਮੈਂ ਕਿਹਾ ਦਿੱਤਾ ਕਿਸੇ ਨੇ। ਤੁਸੀਂ ਕਾਹਤੋਂ ਲਾਇਆ? ਮੈਂ ਕਿਹਾ ਲਾਤਾ, ਮੇਰੀ ਮਰਜ਼ੀ, ਮੇਰਾ ਫੋਨ, ਮੇਰਾ ਨੰਬਰ, ਮੇਰੀ ਵੀਡੀਓ, ਮੈਂ ਆਪਦਾ ਸਟੇਟਸ ਜਿਹੜਾ ਮਰਜ਼ੀ ਲਾਵਾਂ। ਕਿਹੜੀ ਗੱਲ ਹੋ ਗਈ? ਮੈਂ ਤੈਨੂੰ ਕੀ ਤਕਲੀਫ ਹੋ ਗਈ?
ਤੂੰ ਤਾਂ ਖ- ਧੱਕੇ ਨਾਲ ਹੀ ਮੇਰੀ ਭੈਣ ਦੇ ਅਹ ਮੇਰੇ ਘਰ ਵਾਲੇ ਦੇ ਭਰਾ ਬਣਦਾ ਫਿਰਦਾ।
ਹੋਰ ਮੈਂ ਕਿਹਾ ਭਰਾਵਾ ਤੂੰ ਭਰਾ ਦਾ ਹੈਗਾ ਰਿਸ਼ਤੇਦਾਰ, ਵੀ ਤੇਰੇ ਨਾਲ ਆਪਣਾ ਕੋਈ ਲੈਣ ਨਹੀਂ ਦੇਣ ਨਹੀਂ। ਫਿਰ ਉਹ ਫੋਨ ਕੱਟ ਗਿਆ ਜਦ ਉਹਨੂੰ ਪਤਾ ਲੱਗ ਗਿਆ। ਫਿਰ ਮੈਂ ਪੰਜਾਬੀ ਅੱਖਰਾਂ 'ਚ ਸਮਝਾਇਆ, ਮੈਂ ਕਿਹਾ ਸਾਡੀ ਆਪਸ ਵਿੱਚ ਲੜਾਈ ਆ, ਸਾਡੇ ਪਰਿਵਾਰ 'ਚ ਪ੍ਰੋਬਲਮ ਆ, ਤੈਨੂੰ ਤਾਂ ਮਤਲਬ ਹੀ ਨਹੀਂ ਬਣਦਾ। ਆ ਹੁਣ ਕਿਹਦਾ ਚੱਕ ਸਵਾਟਰ?
ਸਾਡਾ ਸਾ- ਸਾ- ਸਾਡਾ ਨੱਪਿਆ, ਅਸੀਂ ਤਾਂ ਰੌਲਾ ਪਾਵਾਂਗੇ।
ਹੂੰ
ਤੁਹਾਡੇ ਕਾਹਦੇ ਚਲੂਣੇ ਲੜਦੇ ਆ ਬਈ,
ਹੂੰ
ਕਿ ਨਹੀਂ?
ਮੈਂ ਤੁਹਾਡੇ ਕਾਹਦੇ ਮਿਰਚ ਲੜਦੀ? ਮੈਂ ਕਿਹਾ
ਹਾਂ, ਇੰਨੇ ਇੰਨਾ ਹੀ ਤੁਹਾਨੂੰ ਹੇਜੜਾ ਆਉਂਦਾ ਤਾਂ ਦਵਾ ਦਿਓ।
ਹੂੰ ਹਾਂ, ਇੰਨੀ ਦੂਰੋਂ ਫੋਨ ਫੋਨ ਕੀਤਾ,
ਕੋਈ ਬਣੋ ਤਾਂ ਸਹੀ ਬੰਦੇ ਦਾ ਪੁੱਤ, ਹਰਾਮ ਦੇ ਹੋਏ ਵੇ ਆ ਸਭ।
ਕੈਨੇਡਾ 'ਚ ਫੋਨ ਕੀਤਾ ਵੀ ਤੂੰ ਫੋਨ ਕਰਨ ਲੱਗਾ ਤੇ ਉਹ ਹੀ ਡਾਲਰ ਸਾਈਡ ਦੇ ਚਾਰ। ਹੁਣ ਕਿਹਾ ਚੱਕ ਬਾਈ ਆਪਦਾ ਹਿੱਸਾ ਤੇ ਮੈਂ ਜਦੇ ਹੀ ਵੀਡੀਓ ਤੇਰੀ ਪਾ ਦੇਣੀ ਆ।
ਸਿੱਟੂਗਾ।
ਮੈਂ ਉਹ ਲੈ ਬਈ ਬੜਾ ਤਗੜਾ ਬੰਦਾ ਸੀ ਜਿਹੜਾ ਬਾਹਰ ਗਿਆ ਸੀ, ਉਹਨੇ ਮੈਨੂੰ ਦਿੱਤੇ ਪੈਸੇ, ਮੈਂ ਤੇਰੀ ਚੜ੍ਹਾਈ ਕਰ ਦੇਣੀ ਸੀ।
ਆਪ ਤਾਂ ਕੰਨੀ ਲੋਟ ਨਹੀਂ ਆਉਂਦੀ।
ਐ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਹੈਂ ਉਹ ਗੱਲ ਆ, ਨੰਗਾਂ ਦੇ ਨੰਗ ਪ੍ਰਾਹੁਣੇ, ਏਦਾਂ ਦੇ ਕੰਮ ਨਹੀਂ ਹੋਣੇ।
ਆਪ ਤਾਂ ਲੋਕਾਂ ਉਹੀ ਆ ਬਸ।
ਹੈਂ, ਸਾਲਾ ਕਿਤੇ ਸਾਲਾ ਕੋਈ ਥੱਲੇ ਮੈਸੇਜ ਕਰ ਦਿੰਦਾ, ਲਿਖ ਦਿੰਦਾ ਵੀਡੀਓ ਦੇ, ਮਾਂ ਬਾਪ ਨੂੰ ਨਹੀਂ ਪੁੱਛਿਆ। ਤੇ ਸਾਲਿਓ ਤੁਸੀਂ ਸੌ ਸੌ ਰੁਪਈਆ ਮੰਗ ਕੇ ਤਾਂ ਦਾਰੂ ਪੀਂਦੇ ਹੋ। ਆ ਮੈਂ ਕਿੰਨੇ ਵਾਰੀ ਦਿੱਤੇ ਆ ਪੈਸੇ?
ਅਸੀਂ ਤਾਂ ਨਹੀਂ ਪੁੱਛਿਆ, ਜੇ ਤੁਸੀਂ ਤਾਂ ਹੁਣ ਪੁੱਛ ਲਓ।
ਹਾਂ ਆ
ਨਾਲੇ ਤੁਹਾਨੂੰ ਤਾਂ ਅਗਲੇ ਫਿਰ ਪੈਨਸ਼ਨਾਂ ਦਿੰਦੇ ਆ, ਤੁਹਾਡੇ ਤਾਂ ਖਰਚੇ ਚੱਕਦੇ ਆ, ਤੁਹਾਨੂੰ ਕੋਠੀਆਂ ਲੈ ਲੈ ਦਿੰਦੇ ਆ।
ਹੂੰ ਹੂੰ
ਤੁਸੀਂ ਚਾ ਤੁਸੀਂ ਤਾਂ ਚਾ ਪੁੱਛ ਲਓ। ਤੁਸੀਂ ਕਾਹਤੋਂ ਸਾਡੇ ਸਾਡੇ ਮੂੰਹ ਤੇ ਸਾਡੇ ਤੇ ਲੋ- ਲੋਕਾਂ ਦੇ ਮੂੰਹ ਤੇ ਲੋਕਾਂ ਦੇ।
ਹੂੰ
ਨਾਲੇ ਅਸੀਂ ਲੈਣਾ ਵੀ ਕੀ ਹੈ, ਮੇਨ ਗੱਲ ਤੇ ਇਹ।
ਸਾਰੇ ਫਿਰ ਐਡੇ ਹਰਾਮੀ ਆ, ਵੀਡੀਓ ਡਾਊਨਲੋਡ ਕਰਕੇ ਫਿਰ ਅਗਲੇ ਨੂੰ ਭੇਜਣਗੇ ਵੀ ਆਹ ਦੇਖ ਤੈਨੂੰ ਕਿਹਾ ਲੱਗਦਾ, ਹੋਰ ਉਂਗਲ ਲਾਉਂਦੇ ਆ,
ਅਸੀਂ ਲੈਣਾ ਭੇਜੀ ਜਾਣ, ਸਾਡੇ ਕੋਈ ਮਤਲਬ ਕਹੀ ਜਾਣ। ਅਸੀਂ ਤਾਂ ਸਰੇਆਮ ਕਹਿੰਦੇ ਵੀ ਅਸੀਂ ਤਾਂ ਅਸੀਂ ਤਾਂ ਸਰੇਆਮ ਆਣੇ ਆ, ਵੀਡੀਓ ਚ ਆਣੇ ਵੀ ਅਸੀਂ ਤਾਂ ਸਾਡੇ ਰਿਸ਼ਤੇਦਾਰਾਂ ਨੂੰ ਹੀ ਆਣੇ ਆ, ਬਸ ਲਾ ਲੈਣ ਜ਼ੋਰ ਜੀ ਤੋਂ ਲੱਗਦਾ।
ਊਂ ਹੀ ਸੇਕ ਮਾਰਦੇ ਫਿਰਦੇ ਹੋਏ। ਹੂੰ ਹੂੰ
ਮੇਰਾ ਨੰਬਰ ਵੀ ਸਭ ਕੋਲੇ, ਮੈਨੂੰ ਲਾ ਲੈਣ ਫੋਨ, ਜੇ ਮਾੜੀ ਮੋਟੀ ਕਸਰ ਰਹਿੰਦੀ ਮੇਰੇ ਤੋਂ ਕਢਵਾ ਲੈਣ।
ਸਾਰੇ ਕਿੱਦਾਂ ਹੁਣ ਤੁਸੀਂ ਸਾਡੇ ਘਰੇ ਆਟਾ ਸੁੱਟ ਕੇ ਗਏ।
ਆਹ ਕਿਤੇ ਜਾਣਾ ਨਹੀਂ ਆਉਣਾ ਨਹੀਂ, ਅਸੀਂ ਉਹ ਕਰਨਾ ਵਾ ਤੁਹਾਡੇ ਤੋਂ ਬੁਰਾ ਕਰ।
ਹਾਂ ਹੂੰ। ਵੱਡੇ ਬਣੇ ਫਿਰਦੇ ਆ। ਜੋ ਡੈਡੀ ਮੇਰੇ ਦੀ ਡੈਥ ਹੋਈ ਹੈ ਨਾ, ਮੇਰਾ ਡੈਡੀ ਮਰਿਆ, ਅਸੀਂ ਨਿੱਕੇ ਨਿੱਕੇ ਸੀ, ਅਸੀਂ ਕਿਹੜਾ ਕੰਮ ਕਰਦੇ ਕੋਈ ਕਮਾਉਂਦੇ। ਸਾਡੇ ਪਿੰਡ ਵਾਲਿਆਂ ਨੇ ਤਾਂ ਭੋਗ ਪਾਇਆ ਸੀ ਉਹਦਾ। ਵੱਡੇ ਬਣੇ ਫਿਰਦੇ ਸਾਲੇ ਵੈਲੀਏ।
ਹੁਣ ਕਾਹਤੋਂ ਮੁੱਛਾਂ ਨੂੰ ਤਾ ਦੇ ਦੇ ਕੇ
ਹੂੰ ਨਾਲੇ ਭੈਣਾਂ ਬਣੀਆਂ ਫਿਰਦੀਆਂ ਵੱਡੀਆਂ ਵੀ, ਪਤਾ ਨਹੀਂ ਕਿੱਡੇ ਕੁ ਹੈਗਾ ਜੀ ਅਸੀਂ।
ਫਿਰ ਹੁਣ ਹੁਣ ਕਾਹਤੋਂ ਮੱਚਦੀਆਂ ਨੇ?
ਹੂੰ ਹਾਂ,
ਅਗਲੇ ਨੇ ਜਿਵੇਂ ਮਰਜ਼ੀ ਸੀ ਆਪਦੇ ਨਿਆਣੇ ਪਾਲ ਲਏ, ਵਿਆਹ ਤੇ ਆਪਦਾ ਕਰ ਲਏ, ਜਿਵੇਂ ਮਰਜ਼ੀ ਕਰਤੇ, ਬਰੋਬਰ ਦੇ ਖੜੇ ਕਰ ਲਏ ਨਾ ਬਰੋਬਰ ਦੇ।
ਇਹੀ ਤਾਂ ਦੁੱਖ ਆ ਇਹਨਾਂ ਨੂੰ, ਇਹੀ ਤਾਂ ਦੁੱਖ ਆ ਇਹਨਾਂ ਨੂੰ।
ਅੱਗ ਲੱਗੀ ਪਈ ਐ ਲੋ- ਹੁਣ ਵੀ ਕਿਤੇ ਹੋਰ ਰੁਲਦੇ ਫਿਰਦੇ ਵਧੀਆ ਸੀ।
ਹੂੰ ਨਾ ਨਾ ਹੂੰ ਕਰਾ ਦੇਣ ਉਹਨੂੰ ਰਸਤਾ ਕਿਤੇ ਨਾ ਕਿਤੇ ਘਰ ਵਸਾ ਦੇਣ ਉਹਦਾ ਵਿਚਾਰੇ ਦਾ।
ਇੱਕ ਫਿਰਦਾ ਹੀ ਆ, ਦੇ ਦੋ ਜਿਹਨੇ ਦੇਣਾ ਉਹਨੂੰ, ਨੰਦ ਦੇ ਦੇਣ ਲਿਆ ਕੇ, ਛੋਕਰੀ ਦੇ ਦੇਣ ਉਹਨੂੰ। ਮੇਜਰ ਮੇਜਰ ਦਾ ਹੈ ਇੱਕ ਫਿਰਦਾ ਹੀ ਹੈ, ਉਹਦਾ ਕਰਾ ਦੇਣ।
ਉਹੋ ਹੀ ਸਾਡੀ ਮਾਤਾ ਸੀ ਵਿਚਾਰੀ।
ਸਾਨੂੰ ਸ਼ਗਨ ਲੈ ਕੇ ਸਾਡੇ ਵੱਲ ਨੂੰ ਤੁਰ ਪੈਂਦੇ ਆ, ਉਹਨੂੰ ਉਹਦਾ ਕਰਾਉਣ ਜਿਹਨੇ ਕਰਾਉਣਾ। ਮੇਰਾ ਤਾਂ ਮੁੰਡਾ ਛੋਟਾ ਹਾਲੇ। ਨਾਲੇ ਮਤਲਬ ਹੀ ਨਹੀਂ ਬਣਦਾ ਸਾਡੇ ਨਾਲ ਤਾਂ ਗੱਲ ਕਰਨ ਦਾ ਕਿਸੇ, ਜਦੋਂ ਅਸੀਂ ਕਿਸੇ ਰਿਸ਼ਤੇਦਾਰੀ ਨਾਲ ਬੋਲ ਕੇ ਹੀ ਰਾਜੀ, ਅਸੀਂ ਬੁਲਾ ਕੇ ਨਹੀਂ ਰਾਜੀ।
ਹਾਂ,
ਹੈਂ, ਤੁਸੀਂ ਰਾਤ ਨੂੰ ਫੋਨਾਂ ਤੇ ਆ ਕੇ ਸਾਡੇ ਬੀਪੀ ਵਧਾਉਣੇ ਹੋ, ਸ਼ੂਗਰ ਵਧਾਉਣੇ ਹੋ, ਬੰਦੇ ਨੂੰ ਤੁਸੀਂ ਡਿਸਟਰਬ ਕਰਦੇ ਹੋ। ਹੈਂ, ਵੀ ਅਸੀਂ ਲੈਣਾ ਕੀ ਹੈ ਤੁਹਾਡੇ ਤੋਂ ਪੁੱਛਣ ਵਾਲਾ ਹੋਵੇ। ਮੈਂ ਤਾਂ ਤੁਹਾਨੂੰ ਕਿਹਾ ਵਾ ਵੀ ਤੁਸੀਂ ਟੈਨਸ਼ਨ ਨਾ ਲਿਆ ਕਰੋ, ਸੌ ਕੁੱਤੇ ਭੌਂਕਦੇ ਆ। ਜਿਵੇਂ ਉਹ ਆਂਟੀ ਨਹੀਂ ਆਂਦੀ ਹੁੰਦੀ ਸੰਦੀਪ ਦੀ ਮੰਮੀ, ਕੁੱਤੇ ਭੌਂਕਦੇ ਭੌਂਕੀ ਜਾਣ, ਟੈਨਸ਼ਨ ਨਹੀਂ ਲਈਦੀ ਹੁੰਦੀ। ਮੈਂ ਤੁਹਾਨੂੰ ਵੀਹ ਵਾਰੀ ਕਿਹਾ, ਜਦੋਂ ਕਿ ਇਹੋ ਜਿਹਾ ਮੈਸੇਜ ਆਉਂਦਾ ਜਾਂ ਕੋਈ ਫੋਨ ਕਰਦਾ, ਮੇਰੇ ਨਾਲ ਗੱਲ ਕਰਾਇਆ ਕਰੋ, ਮੈਂ ਜਾਣਾ ਮੇਰਾ ਕੰਮ ਜਾਣੇ। ਇਹ ਮੰਮੀ ਦੇ ਸਿਰੇ ਚੜਾਏ ਹੋਏ ਸੀ ਸਾਰੇ, ਜਦੋਂ ਇਹ ਕੰਨੋਂ ਫੜ ਫੜ ਲਾਉਂਦੀ ਨਾ ਥੱਲੇ, ਫਿਰ ਟਿਕ ਜਾਂਦੇ ਬਹਿੰਦੇ। ਨਾਲੇ ਖਾ ਗਏ ਪਤੀਲੇ ਚੱਟ ਗਏ ਤੇ ਨਾਲੇ ਅੱਗੇ ਅਸੀਂ ਤਾਂ ਉਹ ਇਹ ਤਾਂ ਜੀ ਭੁੱਖੇ ਮਰਦੇ ਆ।
ਕੋਈ ਕੋਈ ਨਹੀਂ, ਜੇ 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 ਡੈਡੀ ਮੁੱਕਿਆ, ਮਰਨਾ ਉਹਨਾਂ ਨੇ ਵੀ ਆ, ਪਤਾ ਤਾਂ ਫੇਰ ਆਊ ਸਵਾਦ।
ਜਦੋਂ ਮੇਰਾ ਡੈਡੀ ਜਿਉਂਦਾ ਸੀ ਨਾ, ਕਿਸੇ ਦੀ ਕਿਸੇ ਦੀ ਹਿੰਮਤ ਨਹੀਂ ਸੀ ਵੀ ਉਹਨੂੰ ਕੋਈ ਰਿਸ਼ਤੇਦਾਰ ਗਾਲਾਂ ਕੱਢ ਜਾਂਦਾ ਸੀ। ਵੀ ਕੱਢ ਅਲਾ ਡਾਂਗ ਫੇਰਦਾ ਸੀ ਜਾਂ ਕੁੱਟਦਾ ਹੁੰਦਾ ਸੀ ਉਹ।
ਹਿੰਮਤ ਹੁਣ ਵੀ ਹੁਣ ਉਹੀ ਹਿੰਮਤ ਹਿੰਮਤ ਹੁਣ ਵੀ ਉਹੀ ਰੱਖੋ।
ਹੂੰ।
ਕੋਈ ਸਾਲਾ ਗੱਲ ਕਹਿ ਕਿਵੇਂ ਜਾਵੇ, ਸੰਗੀ ਸੰਗੀ ਨਾ ਫੜ ਲਵੇ ਅਗਲੇ ਦੀ।
ਹਾਂ,
ਅਸੀਂ ਲੈ ਕੇ ਖਾਣਾ ਵਾ ਕਿਸੇ ਤੋਂ? ਐਵੇਂ ਤੁਸੀਂ ਵਿੱਚ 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 ਕਰਦੇ ਰਹਿੰਦੇ ਨੂੰ, ਸਿੱਧੇ ਹੋ ਜਾ ਕਰੋ। ਕਹ ਸਿੱਧੀ ਮਾਰੋ ਟੱਕਰ ਜਿਹਨੇ ਮਾਰਨੀ ਹੈ। ਫਲਾਨੇ ਥਾਂ ਰਹਿਣਾ, ਆ ਜਾਓ। ਤੇਰੇ ਤਾਈਂ ਅਸੀਂ ਪਹੁੰਚਣ ਹੀ ਨਹੀਂ ਦੇਣਾ, ਅਸੀਂ ਪਹਿਲੇ ਅੰਦਰ ਹੀ ਮਧੋਲਿਆ ਕਰਨਾ ਆਏ ਨੂੰ। ਐਵੇਂ ਨੀ ਲੋਕਾਂ ਦੀਆਂ ਟੈਨਸ਼ਨਾਂ ਲਈਦੀਆਂ ਹੁੰਦੀਆਂ। ਆਪਦਾ ਖਾਓ ਪੀਓ, ਐਸ਼ ਕਰੋ। ਅੱਜ ਗਜਰੇਲਾ ਬਣਾ ਕੇ ਦਿੱਤਾ ਮੈਂ, ਖਾ, ਸ਼ੂਗਰ ਫ੍ਰੀ। ਆ
ਸ਼ੂਗਰ ਬਈ ਆ ਕਿਹਦਾ ਵਾਟਰ ਬਣਾਈ ਜਾਨੀ ਹੁਣ?
ਉੱਦਾਂ ਹੀ ਬੈਠੀ ਵਿਹਲੀ।
ਤੇ ਦਸਤਾਨੇ ਬਣਾ ਦੇ।
ਯਾਰ ਮੈਨੂੰ ਨਹੀਂ ਆਉਂਦੇ ਦਸਤਾਨੇ, ਮੈਂ ਉੱਨ ਲੈ ਕੇ ਆਉਣੀ, ਮੇਰੇ ਕੋਲ ਪੈਸੇ ਨਹੀਂ ਹੈਗੇ।
ਪੈਸੇ ਮੇਰੇ ਕੋਲੇ ਵੀ ਨਹੀਂ ਹੈਗੇ।
ਕਾਹਨੂੰ ਹੈਗੇ ਤੁਹਾਡੇ ਕੋਲੇ?
ਹਾਂ,
ਹਾਂ, ਏਟੀਐਮ ਦੇ ਜਾਣਾ, ਮੈਨੂੰ ਜਾਂਦਾ। ਚੈੱਕ ਕਰ ਆਉਂਗੀ, ਚੈੱਕ ਕਰ ਆਉਂਗੀ।
ਉਹ ਪਿਆ ਅਲਮਾਰੀ ਪਿਆ, ਕੱਢ ਲਾ, ਲੈ ਜਾ ਏਟੀਐਮ ਚੱਕ ਲਾ। ਕਹਿੰਦੀ ਵੀ ਮੈਂ ਮੂੰਹ ਗਾਲ ਬੰਨਿਆ ਹੈ।
ਨੱਕ ਵਗ ਤੂੰ ਕੱਪੜੇ ਧੋਤੇ ਆ, ਠੰਡ ਲੱਗ ਗਈ। ਇੱਕ ਦਰਦ ਹੁੰਦਾ ਢਿੱਡ 'ਚ ਠੰਡ ਨਾਲ,
ਹੂੰ
ਠੰਡ ਲੱਗ ਗਈ ਅੱਜ। ਕੱਪੜੇ ਧੋਣ ਲੱਗ ਗਈ ਨਾ, ਪਾਣੀ ਠੰਡਾ ਸੀ।
ਆ ਦੇ ਮੋਬਾਈਲ। ਗਰੇਲਾ ਸਵਾਦ।
ਸਵਾਦ ਹੀ ਬਣਾਇਆ ਦੂਜਾ ਸੀ ਮਿੱਠਾ।
ਹੂੰ। ਉਹ ਲੌਂਗ ਲੈ ਲਾ ਯਾਰ, ਲੌਂਗ ਖਾ ਲਾ।
ਮੈਨੂੰ ਕਿਹੜਾ ਖੰਘ ਆ।
ਆ ਮੂੰਹ ਜਿਹਾ ਕਦੋਂ ਐ ਲਪੇਟਿਆ ਫਿਰ ਜਮੇ ਸਾਰਾ ਹੀ।
ਉਹ ਤਾਂ ਮੇਰੇ ਐਨਕ ਚੁੱਭਦੀ ਅੱਖ 'ਚ, ਇਹਦਾ ਉਹ ਟੁੱਟ ਗਿਆ ਜਿਹੜਾ ਉਹ ਰਬੜ ਜਿਹੀ ਨਹੀਂ ਲੱਗੀ ਹੁੰਦੀ ਇਹਨਾਂ ਤੇ, ਉਹ ਉਹ ਹੋ ਗਈ।
ਹੂੰ ਅੱਛਾ।
ਹੋਰ ਤੂੰ ਦੱਸ ਕਿਵੇਂ ਆ ਅੱਜ ਦਾ ਮਾਹੌਲ?
ਨਾ ਮੈਂ ਰੋਟੀ ਤਾਂ ਮੈਂ ਖਾਣੀ ਨੀ ਗੀ। ਅੱਜ ਬਾਹਰ ਤਾਂ ਧੁੱਪ ਨਿਕਲੀ ਵਾਵਾ। ਤੇ ਉਹਨਾਂ ਨੇ ਆਉਣਾ ਸੀ ਅੱਜ ਜੱਗੇ ਕਿਆ ਨੇ।
ਹਾਂ, ਉਹ ਪਲਾਸਟਰ ਕਰਨ ਹੋਣਾ ਸੀ ਅੱਜ ਜੱਗੇ ਦੇ, ਪਤਾ ਨਹੀਂ ਪਲਾਸਟਰ ਹੋਣਾ ਸੀ ਮੈਂ ਕਿਹਾ ਅੱਜ ਜੱਗੇ ਦੀ ਬਾਂਹ ਤੇ।
ਹੂੰ ਅੱਛਾ, ਭੈਣ ਦਾ ਫੋਨ ਨਹੀਂ ਆਇਆ ਉੱਥੋਂ ਵਾਲੀ ਦਾ?
ਨਾ, ਭਾਬੀ ਦਾ ਤਾਂ ਆਇਆ ਨੀ।
ਤੇ ਨਹੀਂ ਉਹ ਕਾਲੇ ਦਾ ਵੀ ਨਹੀਂ ਆਇਆ ਆਪਣੇ?
ਸੋਮਾ ਦਾ ਆਇਆ ਸੀ, ਨਹੀਂ ਸੋਮਾ ਦਾ ਹੀ ਆਇਆ ਸੀ ਤੇ ਤੁਹਾਡੇ ਨਾਲ ਹੀ ਹੋਈ ਸੀ।
ਹੂੰ, ਦੇਖਦੇ ਆ ਪਿੰਡ ਜਾ ਕੇ ਆਉਣੇ ਆ, ਬਣਾਉਣੇ ਪ੍ਰੋਗਰਾਮ। ਮੇਰੀ ਹੋਈ ਆ ਗੱਲ। ਅੱਜ ਗੱਡੀ ਦਾ ਪਤਾ ਕਰਕੇ ਆਉਣਾ ਯਾਰ, ਆਰਟੀਕਾ ਲਈਏ ਕਿ ਕਿਹੜੀ ਲਈਏ ਭੈਣ?
ਪੁੱਛ ਲਿਓ ਕਿਹੜੀ ਆਂਦਾ ਵੀਰਾ, ਉਹਨੂੰ ਪੁੱਛ ਲਿਓ।
ਆਰਟੀਕਾ ਆਂਦਾ ਉਹ।
ਸੁਖਦੇਵ ਵੀਰਾ।
ਆਰਟੀਕਾ ਸਤਵੀਰ, ਆਰਟੀਕਾ ਠੀਕ ਆ ਇਹ।
ਕਿੰਨੇ ਜਾਣੇ ਉਹਨਾਂ ਦੀ ਫੈਮਿਲੀ?
ਉਹ ਚ ਆਪਣੇ ਬਹਿ ਜਾ ਕਰਨਗੇ, ਮੰਨ ਲਾ ਤੂੰ ਉਹਦੀਆਂ
ਆਪਣੇ ਦੋ ਫੈਮਲੀਆਂ ਦੇ ਹਿਸਾਬ ਨਾਲ ਹੀ ਲੈਣੀ ਪੈਣੀ ਆ ਆਪਾਂ ਨੂੰ।
ਦੋ ਫੈਮਲੀਆਂ ਦੇ ਹਿਸਾਬ ਨਾਲ ਲੈਣੀਆਂ, ਦੋ ਫੈਮਲੀਆਂ ਬਹਿ ਜਾ ਕਰਨਗੀਆਂ ਉਹ ਚ।
ਜਿਵੇਂ ਕਿਤੇ ਜਾਣਾ ਰੈਂਪੇ ਕੇ ਵੀ ਨਾਲ ਹੀ ਜਾਂਦੇ ਆਉਂਦੇ ਆ, ਫਿਰ ਬੰਦਾ ਨਾਲ ਉਹੋ ਜਿਹਾ ਹਨਾ ਰੱਖ ਲੈਂਦਾ।
ਹਾਂ, ਜੇ ਜੇ ਸੋਮਾ ਹੁਣ ਉਹ ਆਪਣੇ ਰਿਸ਼ਤੇਦਾਰ ਹੁਣ ਵੱਧ ਗਏ ਆ, ਮਾਸੀ ਦੀਆਂ ਕੁੜੀਆਂ ਹੋ ਗਈਆਂ ਇੱਧਰੋਂ, ਤੇ ਹੁਣ ਉਹ ਵੀ ਬਾਹਰੋਂ ਆ ਗਈ, ਇੱਕ ਤਾਂ ਸਿੰਗਾਪੁਰ ਵਾਲੀ ਤੇ ਇੱਧਰ ਜਲੰਧਰ ਵਾਲੀ, ਫਿਰ ਨਾਲ ਹੀ ਸਾਰੇ ਜਾਇਆ ਕਰਾਂਗੇ ਹੁਣ।
ਉਹਨਾਂ ਨੇ ਜਾਣਾ ਰੈਂਪੇ ਵਰਗੇ ਹੋ ਗਏ ਆ। ਆਹੋ, ਜੇ ਬਠਿੰਡੇ ਨੂੰ ਜਾਣਾ ਫਿਰ ਰੈਂਪੇ ਵਰਗੇ, ਜੇ ਇੱਧਰ ਉੱਧਰ ਜਾਣਾ ਵਾ ਭੋਲੂ ਵਾਲੇ ਵੱਲ ਫਿਰ
ਹਾਂ। ਹੂੰ ਭੋਲੂ ਵਾਲਾ ਤਾਂ ਗੇੜਾ ਹੁਣ ਮੇਰੇ ਮਹੀਨੇ ਬਾਅਦ ਹੀ ਲੱਗਿਆ ਕਰਨਾ ਨਾ।
ਸੋਮਾ। ਉਹਨੂੰ ਪੁੱਛ ਲੈਣਾ ਸੀ ਕੀ ਸੀ ਮੁੰਡੇ ਦਾ ਨਾਂ, ਸੁਖਚੈਨ ਵੀ ਆਂਦਾ ਹੀ ਸੀਗਾ ਗੱਡੀ ਲੈਣੀ ਆ।
ਸੁਖਚੈਨ ਨੂੰ, ਸੁਖਚੈਨ ਨੇ ਤਾਂ ਆਪਦੀ ਦੇਖੋ ਕਿਹੜੀ ਲੈਣੀ ਆ, ਹੁਣ ਦੇਖਦੇ ਆ। ਮੈਂ ਆਣਾ ਆਪਾਂ ਆਰਟੀਕਾ ਦੇਖ ਲਈਏ।
ਆਹੋ, ਜਿਹੜੀ ਵੀਰਾ
ਆਰਟੀਕਾ ਚ ਆਏ ਆ ਵੀ ਗੇੜਾ ਗੂੜਾ ਲੱਗ ਜਾ ਕਰੂਗਾ ਬਾਹਰ ਅੰਦਰ ਦਾ।
ਹਾਂ ਸੁਖਦੇਵ ਦੀ ਰੱਖੋ ਲੈ ਲਈ ਉਹੋ ਜੀ।
ਸੁਖਦੇਵ ਨੂੰ ਪੁੱਛਦੇ ਆ ਕੀ ਆਂਦਾ, ਤੇ ਫਿਰ ਲੈ ਲੈਂਦੇ ਆ ਆਪਾਂ ਵੀ।
ਮੈਂ ਤਾਂ ਮੇਰਾ ਕਿਹੜਾ ਸਰਦਾ ਨੀ, ਔਖਾ ਬਹੁਤ ਹੋਇਆ।
ਜੈਨ ਦਾ ਫਾਇਦਾ ਨਹੀਂ ਕੋਈ ਲੈਣ ਦਾ ਹਨਾ।
ਉਹਨੇ
ਇਨੋਵਾ ਲੈ ਲਓ।
ਹੈਂ,
ਕਿਰਾਇਆ ਭਾੜਾ ਲੱਗ ਇਨੋਵਾ।
ਇਨੋਵਾ।
ਨੋਵਾ ਪੁੱਤ, ਨੋਵਾ ਆਪਾਂ ਕੀ ਕਰਨੀ, ਉਹਦੀ ਐਵਰੇਜ ਘੱਟ ਆ।
ਫਿਰ ਕੀ, ਫੈਮਿਲੀ ਵਾਸਤੇ ਠੀਕ ਆ।
ਫਾਲਤੂ ਨੂੰ ਆਪਾਂ ਕਿਹੜਾ ਰੋਜ਼ ਤੁਰੇ ਰਹਿਣਾ ਹੁੰਦਾ ਸਾਤੇ।
ਹੂੰ ਫਿਰ ਜੋ ਗੱਡੀ ਆ ਗਈ ਫਿਰ ਤਾਂ ਕਿਤੇ ਨਾ ਕਿਤੇ।
ਜਾਣਾ ਦੂਰ ਦੇ ਹੀ ਔਖਾ ਹੋ ਜਾਂਦਾ, ਨੇੜੇ ਤਾਂ ਬੰਦਾ ਚੱਲ ਜਾਂਦਾ ਵਾ।
ਹੂੰ ਅਤੇ
ਜਿਵੇਂ ਉਹਦੇ ਵਿਆਹ ਜਾਣਾ ਸੀ, ਕਿੰਨੇ ਔਖੇ ਹੋਏ ਆਪਾਂ।
ਹੋਰ ਆਹੋ, ਵਿਆਹ ਤੇ ਸੌਖਾ ਰਹੂਗਾ ਜੇ ਆਪਾਂ ਵਿਆਹ ਸ਼ਾਦੀ ਤੇ ਜਾਣਾ।
ਚਲ ਕੋਈ ਨੀ, ਕਾਲੇ ਦੀ ਨਨਾਣ ਦਾ ਵਿਆਹ ਹੋਣਾ ਉਦੋਂ ਨੂੰ ਗੱਡੀ ਲੈ ਲਓ।
ਹਾਂ, ਵਿਆਹ ਬਹੁਤ ਆ ਗਏ ਐਤਕੀ ਯਾਰ ਆਪਾਂ ਨੂੰ। ਆਪਾਂ ਨੂੰ ਉਧਰੋਂ ਕਾਲੇ ਦਾ ਸੀਗਾ ਇੱਕ, ਤਾਂ ਇਹਦਾ ਸੀਗਾ ਮੁੰਡੇ ਦਾ ਇੱਕ, ਕਾਲੇ ਦੀ ਨਨਾਣ ਦਾ ਆ ਗਿਆ, ਤੇ ਇੱਕ ਆਪਾਂ ਜਾਣਾ ਉੱਥੇ ਦਬਲੇ ਸਤਾਰਾਂ ਤਰੀਕ ਨੂੰ, ਉੱਥੇ ਆ ਗਿਆ, ਤੇ ਦੋ ਪਿੰਡ ਆ ਗਏ ਵਿਆਹ ਭੋਲੂ ਵਾਲੇ, ਤੇ ਐਤਕੀ ਵਿਆਹ ਬਹੁਤ ਆ।
ਉਹ ਤਾਂ ਦੇਖੋ ਜਦੋਂ
ਚੱਲ ਕੋਈ ਨਹੀਂ।
ਵਿਆਹ ਤਾਂ ਬਈ ਪੈਸਾ ਚਾਹੀਦਾ, ਜਿੱਦਾਂ ਮਰਜ਼ੀ ਘੁੰਮੀ ਚੱਲੋ।
ਹੈਂ, ਹੋਰ ਐਤਕੀ ਤਾਂ ਹੁਣ ਜਾਣਾ ਤਾਂ ਪੈਣਾ ਹੀ ਆ ਫਿਰ। ਹੁਣ ਹੁਣ ਰਿਸ਼ਤੇਦਾਰ ਸਾਰੇ ਨਵੇਂ ਜੁੜ ਗਏ, ਤੇ ਹੁਣ ਮੈਨੂੰ ਲੱਗਦਾ ਘੱਲੀ ਵੀ ਆਊਗਾ ਵਿਆਹ ਸ਼ਾਇਦ ਬਲਜਿੰਦਰ ਦਾ, ਮਾਮੇ ਦੇ ਮੁੰਡੇ ਦਾ ਵੀ ਆਊਗਾ।
ਬਲਜਿੰਦਰ ਦਾ ਪਤਾ ਨਹੀਂ ਬਈ, ਪਤਾ ਨਹੀਂ ਉਹਨਾਂ ਮਾਮੇ, ਮੈਂ ਤੁਹਾਨੂੰ ਕਹਾ ਵੱਡੇ ਮਾਮੇ ਨੂੰ ਮਿਲ ਕੇ ਆਉਣਾ, ਤੁਸੀਂ ਕਿਹੜਾ ਗੱਲ ਸੁਣਦੇ ਕਿਸੇ ਦੀ।
ਹੈਂ, ਪਰ ਗੱਡੀ ਲੈ ਲਈਏ ਫਿਰ ਸਾਰੇ ਇਕੱਠੇ ਹੀ ਗੇੜਾ ਕੱਢ ਆਉਣਾ।
ਹਮ।
ਪਹਿਲਾਂ ਫੁੱਫੜ ਦਾ ਪਤਾ ਲੈ ਕੇ ਆਉਣਾ, ਉੱਥੇ ਜਾਣਾ ਆਪਾਂ ਰਾਮਪੁਰੇ ਐਤਵਾਰ ਨੂੰ,
ਹੋਰ ਫੁੱਫੜ ਦਾ ਹੀ ਪਤਾ ਲੈਣਾ ਵਾ, ਉਹਦਾ ਵੀ ਪਤਾ ਲੈ ਕੇ ਆਉਣਾ ਵਿਚਾਰੇ ਦਾ।
ਐਤਵਾਰ ਚੱਲਾਂਗੇ। ਲੈ ਐਤਵਾਰ ਨੂੰ ਜਾ ਆਵਾਂਗੇ ਤੇ ਫੇਰ
ਹੋਰ ਉਹ ਵੀ ਪਤਾ ਲੈਣਾ ਉਹਦਾ ਵੀ।
ਚਲੋ, ਵੀਡੀਓ ਨੂੰ ਕਰੋ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।